ਗੁੱਡ ਮਾਰਨਿੰਗ ਜੀ, ਅੱਜ ਹੈ 9 ਦਸੰਬਰ ਤੇ daily vlog ਡੇ 111, 111ਵਾਂ ਵਲੌਗ ਹੈ ਆਪਣਾ। ਤੇ ਮੈਂ ਘੋਗੜ ਨੂੰ ਸਕੂਲ ਛੱਡ ਕੇ ਵਾਪਸ ਜਾ ਰਿਹਾ ਸੰਗਰੂਰ ਨੂੰ। ਤੇ ਹੁਣ ਸਭ ਤੋਂ ਪਹਿਲਾਂ ਕੰਮ ਕਰਨਾ, ਆਫਿਸ ਖੋਲਦੇ ਆ, ਫਿਰ ਜਾਵਾਂਗੇ ਘਰੇ, ਫਿਰ ਰੈਡੀ ਹੋ ਕੇ ਵਾਪਸ ਆਫਿਸ ਆਵਾਂਗੇ ਤੇ ਆ ਕੇ ਅੰਕਲ ਨੂੰ ਕਾਲ ਕਰਦੇ ਆ। ਅੰਕਲ ਨੂੰ ਕੱਲ ਮਿਲਣਾ ਸੀ ਬਟ ਅੱਜ ਮਿਲਾਂਗੇ, ਕੱਲ ਤਾਂ ਮੈਂ ਰੈਕੋਰਡ ਪਾ ਗਿਆ ਸੀਗਾ। ਹੁਣ ਤਾਂ ਮੈਂ ਜੇ ਵਾਪਸੀ ਜਾ ਰਿਹਾ ਮੈਂ ਸੰਗਰੂਰ ਨੂੰ। ਤੇ ਦੇਖੋ ਅੱਜ ਦੇ ਦਿਨ ਚ ਰੱਬ ਨੇ ਕੀ ਕੀ ਲਿਖਿਆ ਆਪਣੇ ਭਾਗਾਂ 'ਚ। ਆਫਿਸ ਖੁੱਲ ਗਿਆ, ਬਸ ਹੁਣ ਘਰੇ ਜਾ ਕੇ ਤਿਆਰ ਹੋ ਕੇ ਆਉਣਾ। ਤੁਸੀਂ ਆਪਦੀਆਂ ਕੁਐਰੀਆਂ ਵਗੈਰਾ ਭੇਜੋ ਭਾਈ। ਹਾਂ, ਤਿਆਰ ਹੋ ਗਿਆ, ਬਟ ਯਾਰ ਪੈਰ ਬਹੁਤ ਦੁਖ ਰਿਹਾ। ਇੱਕ ਤਾਂ ਚਿਕਨਗੁਨੀਆ ਹੋਇਆ ਸੀ, ਉਸ ਤੋਂ ਬਾਅਦ ਆ ਗਏ ਵਿਆਹ, ਸੋਨੇ ਤੇ ਸੁਹਾਗਾ, ਇੰਨਾ ਨੱਚੇ ਵਿਆਹਾਂ 'ਚ ਕਿ ਪੈਰਾਂ ਦੀ ਬੰਬ ਵੱਜ ਗਈ। ਹੋ ਹੋ, ਹੁਣ ਤਾਂ ਦੁਖਦੇ ਆ ਥੋੜਾ ਜਿਹਾ, ਧਰੇ ਤੇ ਹੀ ਦੁਖਦੇ ਆ। ਹਾਏ ਥਕਾਵਟ। ਮੈਂ ਲੈ ਕੇ ਜਾਣਾ ਚਾਹੁੰਦਾ ਸੀ ਅੱਜ ਇਹ, ਪਰ ਸਾਡੇ ਵੱਡੇ ਨੇ ਜਿੱਦ ਫੜੀ ਆ। ਮੈਂ ਕਿਹਾ ਆਪਣੀ ਕਰ ਸਾਫ ਬੁਲਟ, ਆਪ ਹੀ ਸਾਫ ਕਰਕੇ, ਆਪ ਹੀ ਸਟਾਰਟ ਕਰਕੇ, ਆਪ ਹੀ ਚਲਾਊਗਾ ਇਹ। ਹੁਣ ਹੁਣੇ ਮਕੈਨਿਕ ਹੀ ਕਰੂਗਾ ਇਹ। ਮਕੈਨਿਕ ਸਾਹਿਬ, ਬੁਲਟਾਂ ਦੇ ਉਸਤਾਦ।
3।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਰਾਜ ਸਿੰਘ ਟਰੈਵਲ ਮੈਟ ਤੋਂ, ਤੇ ਅੱਜ ਆਪਣੇ ਕੋਲ ਕੁਐਰੀ ਆਈ ਸੀ ਟਿਕਟ ਦੀ। ਮਿਸਟਰ ਰਣਜੀਤ ਸਿੰਘ ਇੱਕ ਕਲਾਇੰਟ ਨੇਗੇ, ਇਹਨਾਂ ਨੇ ਆਨਲਾਈਨ ਹੀ ਸਾਡੇ ਨਾਲ ਕੰਟੈਕਟ ਕੀਤਾ ਸੀਗਾ ਤੇ ਟੋਰਾਂਟੋ ਦੇ ਲਈ ਇਹਨਾਂ ਨੇ ਸਾਡੇ ਤੋਂ ਫੇਅਰ ਲਿਆ ਹੈ। ਤੇ ਅਸੀਂ ਇਹਨਾਂ ਨੂੰ ਮਲਟੀਪਲ ਆਪਸ਼ਨ ਦਿੱਤੇ ਇਹਦੇ ਵਿੱਚ, ਤੇ ਇਹਨਾਂ ਨੂੰ ਇਤਿਹਾਦ ਏਅਰਵੇਜ਼ ਬੈਸਟ ਲੱਗਿਆ ਵਾਇਆ ਪ੍ਰਾਈਜ਼, ਤੇ ਵੈਸੇ ਇਹ ਪਹਿਲਾਂ ਵੀ ਇਹਦੇ ਵਿੱਚ ਟਰੈਵਲ ਕਰ ਚੁੱਕੇ ਨੇ ਤੇ ਇਸ ਦੀ ਇਹਨਾਂ ਨੂੰ ਸਰਵਿਸ ਵੀ ਵਧੀਆ ਲੱਗਦੀ ਹੈ। ਤਾਂ ਆਪਾਂ ਨੇ ਪ੍ਰਾਈਸ ਦੇ ਮਾਮਲੇ ਵਿੱਚ ਇਹਨਾਂ ਨੂੰ ਪੂਰੀ ਮਾਰਕੀਟ ਨਾਲੋਂ ਜੋ ਸਾਡੇ ਕੋਲੋਂ ਬੈਸਟ ਹੋ ਸਕਿਆ ਸੀ ਉਹ ਦਿੱਤਾ, ਤੇ ਇਹਨਾਂ ਨੂੰ ਵਧੀਆ ਲੱਗਿਆ ਤੇ ਉਹਨਾਂ ਨੇ ਇਹ ਟਿਕਟ ਆਪਣੀ ਬੁੱਕ ਕਰਵਾਈ ਹੈ। ਤਾਂ ਇੱਕ ਵਾਰ ਦੇਖੋ, ਮੈਂ ਤੁਹਾਨੂੰ ਟਿਕਟ ਚੈੱਕ ਕਰਵਾ ਦਿੰਦਾ। ਤਾਂ ਇਸ ਤਰੀਕੇ ਨਾਲ ਅਗਰ ਤੁਸੀਂ ਵੀ ਬੈਸਟ ਡੀਲ ਲੈਣਾ ਚਾਹੁੰਦੇ ਹੋ, ਠੀਕ ਹੈ ਜੀ, ਟਿਕਟਸ ਦੀ, ਟਿਕਟਸ ਤੋਂ ਇਲਾਵਾ ਤੁਸੀਂ ਕਿਸੇ ਵੀ ਪ੍ਰਕਾਰ ਦਾ ਲੋਨ, ਠੀਕ ਹੈ ਜੀ, ਹੋਲੀਡੇ ਪੈਕੇਜ, ਕੋਈ ਵੀ ਸਰਵਿਸ ਸਾਡੇ ਤੋਂ ਲੈਣਾ ਚਾਹੁੰਦੇ ਹੋ, ਉਹ ਸਾਰੀਆਂ ਸਰਵਿਸ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਵਾਰ ਫਿਰ ਤੋਂ ਮੈਂਸ਼ਨ ਕਰ ਦਾਂਗੇ। ਤਾਂ ਤੁਹਾਨੂੰ ਹਰ ਇੱਕ ਸਰਵਿਸ ਅਸੀਂ ਬੈਸਟ ਡੀਲ ਦੇ ਉੱਪਰ, ਬੈਸਟ ਪ੍ਰਾਈਸ ਦੇ ਉੱਪਰ ਪ੍ਰੋਵਾਈਡ ਕਰਵਾਵਾਂਗੇ। ਤਾਂ ਕੰਟੈਕਟ ਦੇ ਲਈ ਡਿਸਕ੍ਰਿਪਸ਼ਨ 'ਚ ਨੰਬਰ ਨੇ, ਤੁਸੀਂ ਸਾਨੂੰ ਕਾਲ ਐਂਡ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ, ਮੈਂ ਬਲਰਾਜ ਸਿੰਘ ਟਰੈਵਲ ਮੈਟ ਤੋਂ। ਅੱਜ ਆਪਣੇ ਕੋਲ ਇੱਕ ਟਿਕਟ ਦੀ ਕੁਐਰੀ ਆਈ ਸੀਗੀ ਮਿਸਟਰ ਅੰਮ੍ਰਿਤਪਾਲ ਸਿੰਘ ਜੀ। ਇਹ ਆਪਣੇ ਨਾਲ ਕੁਝ B2B agent ਜੁੜੇ ਹੋਏ ਨੇ, ਇਹ ਉਸ ਏਜੰਟ ਦੀ ਅੱਗੇ ਕੁਐਰੀ ਸੀਗੀ। ਉਹਨਾਂ ਦੇ ਅੱਗੇ ਕਲਾਇੰਟ ਨੇਗੇ ਅੰਮ੍ਰਿਤਪਾਲ ਸਿੰਘ ਜੀ।
ਤੇ ਇਸ ਟਿਕਟ ਦਾ ਇੱਕ ਇੰਟਰਸਟਿੰਗ ਜਿਹਾ ਫੈਕਟ ਕੀ ਰਿਹਾ ਕਿ ਇਹ ਟਿਕਟ ਜੋ ਕਲਾਇੰਟ ਸੀਗੇ ਉਹਨਾਂ ਨੂੰ 200 ਪਾਉਂਡ ਦੇ ਆਸ-ਪਾਸ ਮਿਲ ਰਹੀ ਸੀ, ਲਗਭਗ ਲਗਭਗ ਲਾ ਲਓ ਕਿ 25,000 ਤੋਂ 26,000 ਦੇ ਵਿੱਚ ਵਿੱਚ। ਤੇ ਆਪਾਂ ਨੂੰ ਪੁੱਛਿਆ ਗਿਆ ਇਹ ਰੇਟ ਵਗੈਰਾ, ਤਾਂ ਆਪਾਂ ਨੇ ਵੀ ਸੇਮ ਰੇਟ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਹੈ ਵਿਦਆਊਟ ਐਨੀ ਸਰਵਿਸ ਚਾਰਜ ਵਗੈਰਾ। ਤੇ ਇਹ ਬਿਲਕੁਲ ਡਾਇਰੈਕਟ ਟਿਕਟ ਹੈ ਅੰਮ੍ਰਿਤਸਰ ਟੂ ਗੈਟਵਿਕ। ਆਓ ਇੱਕ ਵਾਰ ਤੁਸੀਂ ਟਿਕਟ ਚੈੱਕ ਕਰੋ। ਤਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਗਏ ਨੰਬਰਸ ਦੇ ਉੱਤੇ ਕਾਲ ਜਾਂ ਮੈਸੇਜ ਕਰਕੇ ਤੁਸੀਂ ਸਾਡੇ ਤੋਂ ਟਿਕਟਸ ਬੁੱਕ ਕਰਵਾ ਸਕਦੇ ਹੋ। ਟਿਕਟਸ ਤੋਂ ਇਲਾਵਾ ਤੁਸੀਂ ਸਾਡੇ ਤੋਂ ਫੰਡ ਸ਼ੋਅ ਕਰਵਾ ਸਕਦੇ ਹੋ, ਹੌਲੀਡੇ ਪੈਕੇਜ ਲੈਣੇ ਨੇ ਉਹ ਲੈ ਸਕਦੇ ਹੋ, ਤੇ ਕਿਸੇ ਵੀ ਪ੍ਰਕਾਰ ਦਾ ਲੋਨ ਉਹ ਵੀ ਤੁਸੀਂ ਸਾਡੇ ਨਾਲ ਆ ਕੇ ਕੰਟੈਕਟ ਕਰ ਸਕਦੇ ਹੋ। ਅਸੀਂ ਤੁਹਾਡੀ ਹਰ ਟਾਈਪ ਦੇ ਲੋਨ ਕਰਵਾਉਣ ਦੇ ਵਿੱਚ ਹੈਲਪ ਕਰਾਂਗੇ। ਤਾਂ ਇਸ ਤੋਂ ਇਲਾਵਾ ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਅਸੀਂ ਆਪਣੀਆਂ ਦੂਸਰੀਆਂ ਜੋ ਵੀ ਸਰਵਿਸਿਜ਼ ਨੇ ਉਹ ਸ਼ੋਅ ਕਰਾਂਗੇ ਜੀ। ਤਾਂ ਉਹਨਾਂ ਵਿੱਚੋਂ ਅਗਰ ਤੁਹਾਨੂੰ ਕੋਈ ਵੀ ਸਰਵਿਸ ਦੀ ਲੋੜ ਹੈ ਤਾਂ ਤੁਸੀਂ ਆਪਣੇ ਟਰੈਵਲ ਮੈਟ ਦੇ ਆਫਿਸ ਆ ਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਆਨਲਾਈਨ ਅਸੀਂ ਤੁਹਾਨੂੰ 24/7 ਅਵੇਲੇਬਲ ਹੀ ਆ, ਤੁਸੀਂ ਸਾਡੇ ਦਿੱਤੇ ਗਏ ਨੰਬਰਾਂ ਉੱਤੇ ਕਾਲ ਜਾਂ ਮੈਸੇਜ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ। ਤਾਂ ਜੀ ਹੁਣ ਕਰਨ ਚੱਲਿਆ ਮੈਂ ਆਪਣੇ ਦਿਨ ਦੀ ਸਭ ਤੋਂ ਜ਼ਰੂਰੀ ਸੇਵਾ। ਇਸ ਸੇਵਾ ਦੇ ਨਾਲ ਹੀ ਘਰੇ ਰੋਟੀ ਮਿਲਦੀ ਆ ਆਪਾਂ ਨੂੰ, ਜੇ ਨਾ ਕਰੀਏ ਤਾਂ ਫਿਰ ਰੋਟੀ ਨਹੀਂ ਮਿਲਣੀ ਆਪਾਂ ਨੂੰ। ਮਤਲਬ ਆਪਣੀ ਘਰ ਵਾਲੀ ਨੂੰ ਲੈਣ ਜਾ ਰਿਹਾ ਸਕੂਲੋਂ। ਫੋਨ ਆ ਗਿਆ ਸੀ ਮੈਨੂੰ, ਮੈਂ ਲੇਟ ਹੋ ਗਿਆ ਕਿ ਚੱਲ ਪੋ ਲੇਟ ਹੋ ਜਾਓਗੇ, ਤੇ ਮੈਂ ਲੇਟ ਹੋ ਗਿਆ ਸੱਚੀ। ਹੁਣ ਤਾਂ ਟਕੂਆ ਤੇ ਟਕੂਆ ਖੜ ਕੇ ਹੋ ਜਾਊਗਾ। ਚਲੋ ਚੱਲੀਏ ਯਾਰ ਜਲਦੀ ਜਲਦੀ। ਇਹ ਤਾਂ ਨਾ ਜਦੋਂ ਮੈਨੂੰ ਕਾਹਲੀ ਹੁੰਦੀ ਆ ਉਦੋਂ ਟ੍ਰੈਫਿਕ ਹੁੰਦੀ ਹੈ। ਆ ਗਿਆ ਫੋਨ, ਹਾਂ ਹੋਮ ਮਿਨਿਸਟਰ ਦਾ, ਕਹਿੰਦੇ ਚੱਲ ਪਏ ਕਿ ਪਹੁੰਚਣ ਵਾਲੇ ਹੋ, ਬਾਹਰ ਖੜੇ ਹੋ। ਇੰਨੇ ਸਵਾਲ ਇੱਕੋ ਸਾਹ ਦੇ ਵਿੱਚ, ਹੁਣ ਬੰਦਾ ਕਿਹੜੀ ਕਿਹੜੇ ਸਵਾਲ ਦਾ ਜਵਾਬ ਦੇ ਦੇ ਦੱਸੋ। ਤੇ ਮੈਂ ਤੁਹਾਨੂੰ ਦੱਸਾਂ, ਜਿੱਦਣ ਮੈਂ ਹੁੰਨਾ ਨਾ ਲੇਟ ਸੱਚੀ, ਉਦੋਂ ਸੱਚੀ ਬਹੁਤ ਟ੍ਰੈਫਿਕ ਹੁੰਦੀ ਹੈ। ਦੇਖੋ ਇਹ ਮੈਂ ਪਰਤਾਇਆ, ਲੈ ਉਹ ਰੁਕ ਰੁਕ ਕੇ ਜਾ ਰਹੇ ਨੇ ਯਾਰ, ਤੁਸੀਂ ਲੰਘ ਜਾਓ। ਇੱਕ ਤਾਂ ਪਤੰਦਰਾਂ ਨੇ ਰਹਿੰਦਾ ਹੁੰਦਾ ਉਹ ਦੂਜੇ ਪਾਸੇ ਦੀ ਰੋਡ ਹੀ ਨਹੀਂ ਚਲਾਈ, ਫਿਰ ਦੋਨੇ ਪਾਸੇ ਦੀ ਟ੍ਰੈਫਿਕ ਇੱਕ ਪਾਸੇ ਆਉਂਦੀ ਨਾ, ਜਾ ਕੇ ਸਾਰਾ ਕੁਝ ਜਾਮ ਹੁੰਦਾ ਫਿਰ। ਪਤਾ ਨਹੀਂ ਕਦੋਂ ਠੀਕ ਕਰਨਗੇ, ਕਿਹੜੇ ਮਹੂਰਤ ਦੀ ਵੇਟ ਕਰ ਰਹੇ ਨੇ ਕਿ ਆਹ ਮਹੂਰਤ ਕਢਾਉਣਾ, ਆਹ ਟਾਈਮ ਤੇ ਸਾਰੇ ਤਾਰੇ ਗ੍ਰਹਿ ਇੱਕੋ ਦਿਸ਼ਾ 'ਚ ਹੋਣਗੇ, ਇੱਕੋ ਲਾਈਨ 'ਚ, ਉਦਣ ਲਾਉਣਾ ਪਹਿਲਾ ਫੱਟ ਕਿ ਅੱਜ ਤੋਂ ਇਹ ਬਣਨਾ ਸ਼ੁਰੂ। ਉਹ ਬੁਰੇ ਹਾਲ ਹੀ ਯਾਰ। ਅੱਜ ਸੱਚ ਤੁਹਾਡੇ ਨਾਲ ਇੱਕ ਹੋਰ ਇੰਸੀਡੈਂਟ ਸ਼ੇਅਰ ਕਰਨਾ ਰਹਿ ਗਿਆ। ਆਪਣੇ ਨਾਲ ਜਾਣਕਾਰ ਨੇਗੇ, ਉਹਨਾਂ ਨੇ ਕੋਈ ਆਸਟ੍ਰੇਲੀਆ ਦਾ ਵੀਜ਼ਾ ਵਗੈਰਾ ਲਗਵਾਇਆ ਤੇ ਉਹਨਾਂ ਦੇ ਪੈਕੇਜ ਦੇ ਵਿੱਚ ਹੀ ਟਿਕਟ ਇਨਕਲੂਡ ਸੀਗੀ।
ਤੇ ਉਹਨਾਂ ਨੇ ਨਾ 24 ਨਵੰਬਰ ਨੂੰ ਉਦੋਂ ਕਾਲ ਕਰੀ ਸੀਗੀ। ਉਦੋਂ ਮੈਂ ਮੈਰਿਜ ਦੇ ਵਿੱਚ ਬਿਜ਼ੀ ਸੀਗਾ ਤੇ ਬ੍ਰਦਰ ਵੱਡੇ ਨੂੰ ਫਿਰ ਕਾਲ ਕਰੀ ਸੀਗੀ, ਤਾਂ ਵੱਡੇ ਬ੍ਰਦਰ ਨੇ ਉਹਨਾਂ ਨੂੰ ਦੱਸਿਆ ਸੀਗਾ ਚੈੱਕ ਕਰਕੇ। ਉਦੋਂ ਵੀ ਸਾਨੂੰ ਸ਼ੱਕ ਜਿਹਾ ਹੋਇਆ ਸੀਗਾ ਕਿ ਇਹ ਟਿਕਟ ਦੇ ਵਿੱਚ ਕੁਝ ਗੜਬੜ ਲੱਗਦੀ ਹੈ, ਪਰ ਸਾਨੂੰ ਲੱਗਿਆ ਕਿਉਂਕਿ ਮਲੇਸ਼ੀਅਨ ਏਅਰਲਾਈਨ ਦੀ ਟਿਕਟ ਸੀਗੀ ਤਾਂ ਸਾਨੂੰ ਲੱਗਿਆ ਕਿ ਉਹਦਾ ਗਰੁੱਪ ਫੇਅਰ ਚੱਲਦਾ ਮਾਰਕੀਟ ਦੇ ਵਿੱਚ, ਕਿ ਗਰੁੱਪ ਫੇਅਰ ਨਾ ਹੋਵੇ। ਤਾਂ ਅਸੀਂ ਦੱਸਤਾ ਸੀ ਕਿ 10 ਤਰੀਕ ਨੂੰ ਫਲਾਈ ਕਰਨਾ, ਤਾਂ 8 ਤਰੀਕ ਤੱਕ ਹੋ ਸਕਦਾ ਹੈ ਕਿ ਇਹ ਆਪਣੀ ਈ ਟਿਕਟ ਨੰਬਰ ਦੇ ਨਾਲ ਕਨਫਰਮ ਟਿਕਟ ਆ ਜੇ। ਤੇ ਅੱਜ ਹੈਗੀ ਆ 9, ਤਾਂ 9 ਤਰੀਕ ਨੂੰ ਉਹਨਾਂ ਨੇ ਦੁਬਾਰੇ ਆਪਾਂ ਨੂੰ ਟਿਕਟ ਭੇਜੀ। ਆਪਣੇ ਤੋਂ ਨਹੀਂ ਕਰਾਈ ਸੀ, ਕਰਾਈ ਕਿਤੇ ਹੋਰ ਹੋਈ ਸੀਗੀ, ਤੇ ਅੱਗੋਂ ਉਹਨਾਂ ਨੂੰ ਵੀ ਭੇਜੀ ਸੀਗੀ ਜਿਨ੍ਹਾਂ ਨੇ ਪੈਕੇਜ ਕਰਿਆ ਹੋਇਆ ਸੀ ਉਹਨਾਂ ਨਾਲ ਉਹਨਾਂ ਨੇ। ਤੇ ਉਹ ਟਿਕਟ ਮੈਂ ਆਨਲਾਈਨ ਚੈੱਕ ਕਰੀ, ਖੁੱਲੇ ਓਪਨ ਨਾ ਹੋਵੇ, ਰਿਟਰੀਵ ਹੀ ਨਹੀਂ ਹੋ ਰਹੀ ਸੀਗੀ। ਉਸ ਤੋਂ ਬਾਅਦ ਫਿਰ ਆਖਰੀ ਆਪਸ਼ਨ ਤਾਂ ਇਹ ਸੀਗਾ, ਮੈਂ ਆਪਣੇ ਕੁਝ ਯਾਰਾਂ ਦੋਸਤਾਂ ਨੂੰ ਪੁੱਛਿਆ, ਉਹਨਾਂ ਨੇ ਵੀ ਕਰਕੇ ਦੇਖਿਆ, ਉਹ ਵੀ ਕਹਿੰਦੇ ਕਿ ਨਹੀਂ ਹੋ ਰਹੀ। ਮੈਨੂੰ ਲੱਗਿਆ ਕਿਤੇ ਕਈ ਵਾਰ ਮੇਰੇ ਸਿਸਟਮ ਦੇ ਵਿੱਚ ਹਨਾ ਕਈ ਵਾਰ ਗੜਬੜੀ ਹੁੰਦੀ ਹੈ ਜਾਂ ਨੈੱਟ ਸਲੋ ਜਾਂ ਕੁਝ ਵੀ ਹੋ ਸਕਦਾ ਜਿਹਦੇ ਕਰਕੇ ਨਾ ਖੁੱਲਦੀ ਹੋਵੇ। ਉਹਨਾਂ ਕੋਲ ਵੀ ਨਹੀਂ ਖੁੱਲੀ। ਫਿਰ ਜੋ ਉਸ ਦੇ ਉੱਪਰ ਮੈਂ ਨੰਬਰ ਮੈਂਸ਼ਨ ਕੀਤਾ ਹੋਇਆ ਸੀਗਾ, ਮੈਂ ਉਹਨਾਂ ਨੂੰ ਕਾਲ ਕਰੀ ਤੇ ਉਹਨਾਂ ਨਾਲ ਗੱਲਬਾਤ ਹੋਈ, ਤਾਂ ਉਹ ਕਹਿੰਦੇ ਕਿ ਅਸੀਂ ਤਾਂ ਕੋਈ ਟਿਕਟ ਬੁੱਕ ਹੀ ਨਹੀਂ ਕਰੀ ਦਿੱਲੀ ਤੋਂ ਸਿਡਨੀ ਦੀ। ਮੈਂ ਫਿਰ ਉਹਨੂੰ ਦੱਸਿਆ ਕਿ ਸਰ ਇਸ ਨਾਮ ਤੇ ਇਹ ਟਿਕਟ ਹੈ ਤੇ ਤੁਹਾਡਾ ਇਹਦੇ ਉੱਪਰ ਤੁਹਾਡੀ ਏਜੰਸੀ ਦਾ ਤੇ ਤੁਹਾਡਾ ਨਾਮ ਲਿਖਿਆ ਹੋਇਆ, ਮੈਂਸ਼ਨ ਕੀਤਾ ਹੋਇਆ, ਕੀ ਤੁਸੀਂ ਇੱਕ ਵਾਰ ਚੈੱਕ ਕਰ ਲਓ। ਫਿਰ ਉਹਨਾਂ ਨੇ ਦੱਸਿਆ ਕਿ ਸਰ ਕਿ ਇਹ ਤਾਂ ਟਿਕਟ ਇੱਕ ਡੰਮੀ ਟਿਕਟ ਸੀ ਜੋ ਕਿ 300 ਰੁਪਏ ਦੇ ਵਿੱਚ ਬੁੱਕ ਕੀਤੀ ਗਈ ਹੈ, ਤੇ ਇਹ ਕਿਸੇ ਵੀ ਇੱਕ XYZ ਕਿਸੇ ਬੰਦੇ ਨੇ ਕਰਵਾਈ ਸੀ ਉਹਨਾਂ ਤੋਂ, ਤੇ ਉਹਨਾਂ ਨੇ ਉਹਨਾਂ ਨੂੰ ਡੰਮੀ ਦੇ ਕਹਿ ਕੇ ਹੀ ਸੇਲ ਕੀਤੀ ਹੈ ਕਿ ਇਹ ਡੰਮੀ ਟਿਕਟ ਹੈ ਭਾਈ, ਆਹ ਚੱਕੋ। ਤੇ ਕਹਿੰਦੇ ਬਾਅਦ ਵਿੱਚ ਮੈਂ ਇਹਨੂੰ ਕੈਂਸਲ ਵੀ ਕਰਤਾ ਸੀਗਾ, ਇਹ ਕੈਂਸਲ ਹੋਣ ਵਾਲੀ ਟਿਕਟ ਸੀਗੀ ਜੋ ਅਗਲੇ ਦੀ ਬੋਲਣ ਦੀ ਸੀ। ਸ਼ਾਇਦ ਹੋ ਸਕਦਾ ਲਾਈਵ ਟਿਕਟ ਹੋਵੇ ਜਾਂ ਕੁਛ, ਪਰ ਲਾਈਵ ਟਿਕਟ ਵੀ ਇੰਨੀ ਸਸਤੀ ਨਹੀਂ ਮਿਲਦੀ ਮਾਰਕੀਟ ਦੇ ਵਿੱਚ 300 ਰੁਪਏ ਦੀ। ਤਾਂ ਮੇਰੇ ਹਿਸਾਬ ਨਾਲ ਤਾਂ ਫੁੱਲੀ ਡੰਮੀ ਟਿਕਟ ਹੀ ਸੀ ਜਿਹੜੀ ਸਿੰਪਲ ਇੱਕ ਦਿਖਾਵੇ ਲਈ ਹੁੰਦੀ ਆ। ਤਾਂ ਮੈਂ ਹੁਣ ਉਹਨਾਂ ਨੂੰ ਦੱਸਿਆ ਸੀਗਾ, ਫਿਰ ਮੈਂ ਕਿਹਾ ਤੁਸੀਂ ਕਿੰਨੇ ਰੁਪਏ ਦਿੱਤੇ ਨੇ, ਕਿ ਉਹ ਕਹਿੰਦੇ ਕਿ ਅਸੀਂ ਪੇ ਨਹੀਂ ਕਰਿਆ ਅਜੇ। ਤੇ ਮੈਨੂੰ ਇੰਨਾ ਹੁਣ ਆਪਾਂ ਨੂੰ ਸੱਚ ਇਹ ਵੀ ਨਹੀਂ ਪਤਾ ਕਿ ਉਹਨਾਂ ਨੇ ਪੇ ਸੱਚੀ ਨਹੀਂ ਕਰਿਆ ਜਾਂ ਕਰਿਆ, ਕਿਉਂਕਿ ਅਗਰ ਉਸ ਬੰਦੇ ਨੇ ਡੰਮੀ ਟਿਕਟ ਦਿੱਤੀ ਆ ਫਿਰ ਉਹ ਵੀ ਫ੍ਰੀ ਦੇ ਵਿੱਚ ਬਿਨਾਂ ਕੋਈ ਪੇਮੈਂਟ ਲਏ, ਤਾਂ ਇਹ ਵੀ ਗੱਲ ਥੋੜ੍ਹੀ ਜਿਹੀ ਘੱਟ ਹਜਮ ਆ ਰਹੀ ਹੈ। ਤੇ ਅਗਰ ਉਹਨਾਂ ਨੇ ਪੇਮੈਂਟ ਨਹੀਂ ਕਰੀ ਤੇ ਫਿਰ ਉਹ ਇੰਨੀ ਟੈਨਸ਼ਨ ਲੈ ਰਹੇ ਨੇ, ਉਹ ਵੀ ਗੱਲ ਥੋੜ੍ਹੀ ਜਿਹੀ ਘੱਟ ਹਜਮ ਆ ਰਹੀ ਹੈ। ਤਾਂ ਦੋਨੇ ਪਾਸੇ ਹੀ ਕੁਛ ਗੜਬੜ ਲੱਗਦੀ ਹੈ। ਅਗਰ ਤਾਂ ਉਹਨਾਂ ਨੇ ਪੇਮੈਂਟ ਨਹੀਂ ਦਿੱਤੀ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਉਹ ਟਿਕਟ ਦੇ ਉੱਤੇ ਕੋਈ ਫਲਾਈ ਨਹੀਂ ਕਰ ਸਕਦਾ, ਉਹ ਜ਼ੀਰੋ ਟਿਕਟ ਹੈ, ਉਹ ਸਿਰਫ ਇੱਕ PDF ਹੈ, ਇੱਕ ਪੇਜ ਹੈ ਉਹ। ਤੇ ਪਰ ਅਗਰ ਉਹਨਾਂ ਨੇ ਪੇਮੈਂਟ ਦੇਤੀ ਤਾਂ ਉਹਨਾਂ ਨਾਲ ਠੱਗੀ ਵੱਜ ਚੁੱਕੀ ਹੈ।
ਤਾਂ ਹੀ ਆ ਜੀ, ਜਦੋਂ ਵੀ ਟਿਕਟ ਕਰਵਾਓ ਤਾਂ ਜ਼ਿਆਦਾਤਰ ਹੋ ਤਾਂ ਆਪ ਹੀ ਕਰਵਾਓ, ਕੋਲੇ ਬਹਿ ਕੇ ਕਰਵਾਓ, ਜਾਂ ਫਿਰ ਡਾਇਰੈਕਟ ਕੰਟੈਕਟ ਵੀ ਕਰ ਰਹੇ ਹੋ ਤਾਂ ਭਰੋਸੇਮੰਦ ਕਿਸੇ ਏਜੰਸੀ ਤੋਂ ਹੀ ਟਿਕਟ ਬੁੱਕ ਕਰਵਾਓ। ਅਸੀਂ ਟਰੈਵਲ ਮੈਟ ਦੇ ਵਿੱਚ ਤੁਹਾਨੂੰ 100% ਗਰੰਟੀ ਦੇ ਸਕਦੇ ਹਾਂ ਕਿ ਸਾਡੀ ਕੋਈ ਵੀ ਟਿਕਟ ਤੁਹਾਨੂੰ ਗਲਤ ਨਹੀਂ ਮਿਲੂਗੀ। ਅਗਰ ਅਸੀਂ ਤੁਹਾਨੂੰ ਗਰੁੱਪ ਫੇਅਰ ਵੀ ਦਵਾਂਗੇ ਨਾ, ਗਰੁੱਪ ਫੇਅਰ ਉਹ ਵੀ ਤੁਹਾਨੂੰ ਪੂਰੀ ਪ੍ਰੋਪਰ ਢੰਗ ਨਾਲ ਸਮਝਾ ਕੇ ਕਿ ਸਰ ਇਹ ਗਰੁੱਪ ਫੇਅਰ ਹੈ, ਇਸ ਦੇ ਵਿੱਚ ਇਸ ਤਰੀਕੇ ਨਾਲ ਤੁਹਾਨੂੰ ਈ ਟਿਕਟ ਨੰਬਰ ਇੰਨੀ ਤਰੀਕ ਨੂੰ ਮਿਲੂਗਾ, ਬਿਲਕੁਲ ਕਲੀਅਰ ਕੱਟ ਕਰਕੇ। ਅੱਗੇ ਲੈਣਾ ਨਾ ਲੈਣਾ ਤੁਹਾਡੀ ਮਰਜ਼ੀ ਆ। ਅਦਰਵਾਈਜ਼ ਜ਼ਿਆਦਾਤਰ ਚਾਂਸਸ ਦੇ ਵਿੱਚ ਕੀ ਹੁੰਦਾ ਕਿ ਮੈਂ ਜ਼ਿਆਦਾਤਰ ਕੇਸਿਸ ਦੇ ਵਿੱਚ ਇੰਸਟੈਂਟ ਟਿਕਟ ਹੀ ਦਿੰਦਾ, ਮੈਂ ਗਰੁੱਪ ਫੇਅਰ ਬਹੁਤ ਘੱਟ ਦੇ ਕੇ ਰਾਜੀ ਰਹਿੰਦਾ ਵਾਂ, ਕਿਉਂਕਿ ਇੰਸਟੈਂਟ ਟਿਕਟ ਦੇ ਵਿੱਚ ਮੈਂ ਵੀ ਟੈਨਸ਼ਨ ਫਰੀ, ਤੁਸੀਂ ਵੀ ਟੈਨਸ਼ਨ ਫਰੀ। ਗਰੁੱਪ ਫੇਅਰ ਵੀ ਕਈ ਵਾਰ ਕੀ ਹੋ ਜਾਂਦਾ, ਐਂਡ ਮੌਕੇ ਤੱਕ ਜਾ ਕੇ ਕਨਫਰਮ ਨਹੀਂ ਹੁੰਦੀ ਟਿਕਟ, ਫਿਰ ਉਹੀ ਪੇਮੈਂਟਾਂ ਦੇ ਬਸ ਹਨਾ ਝਗੜੇ ਝੇਲੇ। ਤਾਂ ਇੰਸਟੈਂਟ ਨਾਲ ਦੀ ਨਾਲ ਈ ਟਿਕਟ ਨੰਬਰ ਲੱਗਿਆ ਤੁਹਾਡਾ, ਆਨਲਾਈਨ ਟਿਕਟ ਬੋਲਣ ਲੱਗ ਗਈ, ਆਪਦੀ ਲਓ ਤੇ ਜਦੋਂ ਮਰਜ਼ੀ ਫਲਾਈ ਕਰੋ ਜਿਹੜੀ ਤਰੀਕ ਤੇ ਹੈਗੀ ਆ। ਤਾਂ ਅਗਰ ਤੁਸੀਂ ਹੋਰ ਵੀ ਕਿਸੇ XYZ agency ਤੋਂ ਬੁੱਕ ਕਰਵਾਉਣੇ ਹੋ ਤਾਂ ਵੀ ਪਹਿਲਾਂ ਦੇਖੋ ਕਿ ਉਹ ਕਿੰਨੀ ਕੁ ਔਥੈਂਟਿਕ ਹੈ, ਕਿੰਨੀਆਂ ਕੁ ਟਿਕਟਾਂ ਉਹਨੇ ਬੁੱਕ ਕਰੀਆਂ ਨੇਗੀਆਂ, ਕਿੰਨਾ ਕੁ ਉਹਨਾਂ ਦਾ ਨਾਮ ਮਾਰਕੀਟ ਦੇ ਵਿੱਚ ਹੈਗਾ, ਇਹ ਚੀਜ਼ਾਂ ਸਾਰੀਆਂ ਪਤਾ ਕਰੋ। ਬਾਕੀ ਜਦੋਂ ਵੀ ਕੋਈ ਟਿਕਟ ਤੁਸੀਂ ਬੁੱਕ ਕਰਵਾਉਣੇ ਹੋ ਬਾਈ, ਤਾਂ ਟਿਕਟ ਦੀ ਜੈਨੂਅਲਿਟੀ ਨੂੰ ਪਤਾ ਕਰਨ ਦਾ ਇੱਕ ਹੀ ਤਰੀਕਾ ਹੈ, ਉਹ ਇਹ ਹੈ ਕਿ ਜਿਸ ਵੀ ਏਅਰਲਾਈਨ ਦੀ ਕੋਈ ਟਿਕਟ ਆ ਉਸ ਦੇ ਉੱਪਰ ਉਹਨੂੰ ਲਿਖੋ, ਜਿਵੇਂ ਫੋਰ ਐਗਜ਼ਾਮਪਲ ਮਲੇਸ਼ੀਅਨ ਏਅਰਲਾਈਨ ਹੈ, ਮਲੇਸ਼ੀਅਨ ਏਅਰਲਾਈਨ ਮੈਨੇਜ ਬੁਕਿੰਗ ਇਹ ਲਿਖੋ, ਏਸ਼ੀਅਨ ਏਅਰਲਾਈਨ, ਠੀਕ ਹੈ, ਮੈਨੇਜ ਬੁਕਿੰਗ ਲਿਖ ਕੇ ਅੱਗੇ ਆ ਜਾਊਗਾ। ਉਹਦੇ ਵਿੱਚ ਤੁਸੀਂ ਆਪਦੀ ਟਿਕਟ ਦੇ ਉੱਤੇ ਤੁਹਾਡੇ ਕਿਹੜਾ ਬੁਕਿੰਗ ਰੈਫਰੈਂਸ ਨੰਬਰ, ਜਿਹਨੂੰ PNR ਵੀ ਕਹਿੰਦੇ ਹੋ, ਉਹ ਨੰਬਰ ਮੈਂਸ਼ਨ ਕਰੋ। ਉਸ ਤੋਂ ਬਾਅਦ ਨੀਚੇ ਹੁੰਦਾ ਲਾਸਟ ਨੇਮ, ਜੋ ਵੀ ਤੁਹਾਡੀ ਟਿਕਟ ਦੇ ਵਿੱਚ ਲਾਸਟ ਨੇਮ ਲਿਖਿਆ ਹੁੰਦਾ, ਕਈ ਵਾਰ ਠੀਕ ਹੈ ਉਹਨਾਂ ਦੇ ਪਰਸਨ ਦਾ ਨਾਮ ਹੁੰਦਾ, ਕਈ ਵਾਰ ਸਿੰਘ ਹੁੰਦਾ, ਕਈ ਵਾਰ FNU ਜਾਂ LNU, ਇਸ ਤਰੀਕੇ ਨਾਲ ਹੁੰਦਾ। ਤਾਂ ਉਹ ਭਰੋ ਤੇ ਉਸਨੂੰ ਸਬਮਿਟ ਕਰੋ ਤੇ ਨਾਲ ਦੀ ਨਾਲ ਅਗਰ ਤੁਹਾਡੀ ਟਿਕਟ ਜੈਨੂਅਨ ਹੈ ਤਾਂ ਨਾਲ ਦੀ ਨਾਲ ਹੀ ਆਨਲਾਈਨ ਬੋਲਣ ਲੱਗ ਜੂਗੀ। ਤੁਹਾਡਾ ਨਾਮ, ਤੁਹਾਡੀ ਟਰੈਵਲਿੰਗ ਡੇਟ, ਤੁਹਾਡੀ ਏਅਰਲਾਈਨ, ਕਿੰਨੇ ਬੈਗੇਜ ਨੇ, ਐਵਰੀਥਿੰਗ ਤੁਹਾਡੇ ਸਾਹਮਣੇ ਆ ਜਾਊਗਾ। ਉਵੇਂ ਹਰ ਇੱਕ ਏਅਰਲਾਈਨ ਦੀ ਹੈ ਜੀ ਇਹ, ਹਰ ਇੱਕ ਏਅਰਲਾਈਨ ਦੀ। ਏਅਰ ਇੰਡੀਆ ਦੀ ਚੈੱਕ ਕਰਨੀ, Air India manage booking, Air Canada ਦੀ ਮੈਨੇਜ ਬੁਕਿੰਗ ਜਾਣਾ, ਠੀਕ ਹੈ। ਬਸ ਏਅਰ ਜਿਹੜੀ ਵੀ ਏਅਰਲਾਈਨ ਆ, ਉਹ ਏਅਰਲਾਈਨ ਦਾ ਨਾਮ ਪਿੱਛੇ ਗੂਗਲ ਤੇ ਸਿਰਫ ਮੈਂਸ਼ਨ ਲਿਖਣਾ ਤੁਸੀਂ ਮੈਨੇਜ ਬੁਕਿੰਗ, ਉਹ ਪੇਜ ਖੁੱਲੂਗਾ। ਪੇਜ ਦੇ ਵਿੱਚ ਜਾ ਕੇ ਜੋ ਵੀ ਤੁਹਾਡੀ ਟਿਕਟ ਦੇ ਉੱਪਰ PNR number ਜਾਂ ਉਹਦਾ ਟਿਕਟ ਦੇ ਉੱਪਰ ਮੈਂਸ਼ਨ ਹੁੰਦਾ ਉਹ ਬੁਕਿੰਗ ਰੈਫਰੈਂਸ ਨੰਬਰ, ਤਾਂ ਬੁਕਿੰਗ ਰੈਫਰੈਂਸ ਨੰਬਰ ਲਿਖੋ। ਉਹ ਅਲਫਾ ਨੂਮੈਰਿਕ ਹੁੰਦਾ, ਯਾਨੀ ਕਿ ਉਹਦੇ ਵਿੱਚ ਕੁਛ ਕੁ ਸ਼ਬਦ ਹਨਾ ABC ਦੇ ਹੁੰਦੇ ਨੇ, ਕੁਛ ਕੁ ਸ਼ਬਦ 1 2 3 ਦੇ ਹੁੰਦੇ ਨੇ। ਤਾਂ ਉਹ ਭਰ ਕੇ ਲਾਸਟ ਨੇਮ ਭਰੋ, ਸਬਮਿਟ ਕਰੋ, ਤੁਹਾਡੀ ਟਿਕਟ ਸਾਹਮਣੇ ਆਈ ਤੁਹਾਡੇ। ਇਹ ਕਦੋਂ ਨਹੀਂ ਖੁੱਲੂਗੀ? ਜਦੋਂ ਪਹਿਲਾ ਕੇਸ ਜਦੋਂ ਹੁੰਦੀ ਆ ਕੋਈ ਟਿਕਟ ਡੰਮੀ, ਜਦੋਂ ਵੀ ਕੋਈ ਟਿਕਟ ਡੰਮੀ ਹੋਊਗੀ ਉਹ ਆਨਲਾਈਨ ਨਹੀਂ ਓਪਨ ਹੋਊਗੀ। ਦੂਸਰੇ ਕੇਸ ਵਿੱਚ ਗਰੁੱਪ ਫੇਅਰ, ਗਰੁੱਪ ਫੇਅਰ ਦੇ ਵਿੱਚ ਜਿਵੇਂ ਫੋਰ ਐਗਜ਼ਾਮਪਲ ਤੁਸੀਂ 10 ਤਰੀਕ ਨੂੰ ਫਲਾਈ ਕਰਨਾ ਤਾਂ ਤੁਹਾਡੀ 8 ਤਰੀਕ ਤੱਕ ਇਹ ਆਨਲਾਈਨ ਨਹੀਂ ਬੋਲਦੀ। ਅਗਰ ਬੋਲਦੀ ਵੀ ਆ ਤਾਂ ਉੱਥੇ ਹੋਊਗਾ ਕਿ ਪੇਮੈਂਟ ਨਾਟ ਕਨਫਰਮ, ਇਹ ਹੋਊਗਾ ਜੀ, ਠੀਕ ਹੈ ਜੀ, ਕਿ ਪੇਮੈਂਟ ਅਜੇ ਪੈਂਡਿੰਗ ਪਈ ਆ, ਪੇਮੈਂਟ ਨਾਟ ਕਨਫਰਮ, ਤਾਂ ਆਹ ਚੀਜ਼ ਹੁੰਦੀ ਆ।
ਤਾਂ ਤੁਸੀਂ ਇਸ ਤਰੀਕੇ ਨਾਲ ਚੈੱਕ ਕਰ ਸਕਦੇ ਹੋ। ਤਾਂ ਬਾਕੀ ਠੀਕ ਹੈ, ਜਿੰਨਾ ਵੀ ਹੋ ਸਕੇ ਸੰਭਲ ਕੇ ਕਰੋ ਭਾਈ, ਟਿਕਟ ਬੁੱਕ ਖੁਦ ਵੀ ਕਰ ਰਹੇ ਹੋ ਜਾਂ ਕਿਸੇ ਤੋਂ ਵੀ ਕਰਵਾ ਰਹੇ ਹੋ, ਬਹੁਤ ਸਮਝਦਾਰੀ ਨਾਲ। ਬਾਕੀ ਅੱਖਾਂ ਮੀਚ ਕੇ ਵਿਸ਼ਵਾਸ ਕਰਕੇ ਚੱਲਣਾ ਤਾਂ ਟਰੈਵਲ ਮੈਟ ਤੁਹਾਡੇ ਲਈ 24/7 ਅਵੇਲੇਬਲ ਹੈ ਜੀ। ਬਿਨਾਂ ਕਿਸੇ ਝਿਜਕ ਦੇ ਸਾਡੇ ਤੋਂ ਟਿਕਟ ਬੁੱਕ ਕਰਵਾਓ, ਕਿਉਂਕਿ ਤੁਹਾਡੇ ਟਰੈਵਲ ਦੀ ਤੁਹਾਡੇ ਨਾਲੋਂ ਜ਼ਿਆਦਾ ਫਿਕਰ ਸਾਨੂੰ ਹੈ ਕਿ ਤੁਸੀਂ ਸਹੀ ਢੰਗ ਨਾਲ ਟਰੈਵਲ ਕਰੋ, ਤੁਹਾਡਾ ਐਕਸਪੀਰੀਅੰਸ ਵਧੀਆ ਰਹੇ। ਕਿਉਂਕਿ ਅਸੀਂ ਬੜੇ ਨਾਰਮਲ ਜਿਹੇ ਘਰੋਂ ਉੱਠੇ ਹੋਏ ਮੁੰਡੇ ਆ, ਅਸੀਂ ਜਾਣਦੇ ਹਾਂ ਇੱਕ ਇੱਕ ਰੁਪਏ ਦਾ ਮੁੱਲ ਕਿ ਕਿਵੇਂ ਇੱਕ ਇੱਕ ਰੁਪਈਆ ਬਣਦਾ ਵਾ। ਤਾਂ ਅਸੀਂ ਕਿਸੇ ਵੀ ਕਲਾਇੰਟ ਦਾ ਰੁਪਈਆ ਖਰਾਬ ਕਰਕੇ ਬਿਲਕੁਲ ਰਾਜੀ ਨਹੀਂ ਹੈਗੇ। ਤਾਂ ਇੰਨੀ ਕੁ ਗੱਲ ਹੀ ਹੈ ਜੀ। ਤਾਂ ਸਮਝਦਾਰੀ ਨਾਲ ਚੱਲੋ, ਠੀਕ ਹੈ ਜੀ। ਦੁਨੀਆ ਉਰੇ ਲੁੱਟਣ ਨੂੰ ਹੀ ਬੈਠੀ ਆ। ਕੋਈ ਕੋਈ ਬੰਦਾ ਹੁੰਦਾ ਜਿਹੜਾ ਕਹਿੰਦਾ ਕਿ ਮੈਂ ਚੰਗੀ ਤਰੀਕੇ ਨਾਲ ਕੰਮ ਕਰਨਾ, ਨਹੀਂ ਤਾਂ ਅਦਰਵਾਈਜ਼ ਹਰ ਇੱਕ ਹੀ ਕਹਿੰਦੇ ਨੇ ਲੁੱਟ ਲਓ। ਯਾਰ ਮੈਂ ਕਹਿੰਦਾ ਕਮਾਓ, ਜਿੰਨਾ ਕਮਾਇਆ ਜਾਂਦਾ ਉਨਾ ਕਮਾਓ, ਪਰ ਸਹੀ ਢੰਗ ਨਾਲ ਕਮਾਓ ਨਾ, ਠੀਕ ਹੈ ਨਾ। ਤੁਸੀਂ ਤੁਹਾਡੀ ਡੀਲ ਤੁਹਾਡੀ ਆ, ਹਨਾ। ਤੁਸੀਂ ਕਿਸੇ ਵੀ ਚੀਜ਼ ਨੂੰ ਕਿਸ ਤਰੀਕੇ ਨਾਲ ਕਸਟਮਰ ਦੇ ਉੱਪਰ ਆਪਦਾ ਟਰਸਟ ਬਿਲਟ ਕਰਕੇ ਉਹਨੂੰ ਕਿੰਨੇ ਦੀ ਵੇਚ ਸਕਦੇ ਹੋ, it is a skill, it is a businessman skill, ਠੀਕ ਹੈ, it is a ਹੈ ਨਾ ਸੈਲਿੰਗ ਸਕਿੱਲ। ਪਰ ਤੁਸੀਂ ਸੇਲ ਵੀ ਕਰ ਰਹੇ ਹੋ ਚੀਜ਼, ਉਸਦੇ ਲਈ ਪੈਸੇ ਵੀ ਤੁਸੀਂ ਮੂੰਹ ਮੰਗੇ ਲੈ ਰਹੇ ਹੋ, ਤੇ ਉਸ ਤੋਂ ਬਾਅਦ ਵੀ ਜਿਹੜੀ ਵੀ ਚੀਜ਼ ਤੁਸੀਂ ਦੇ ਰਹੇ ਹੋ ਉਹ ਗਲਤ ਦੇ ਰਹੇ ਹੋ, ਨਕਲੀ ਦੇ ਰਹੇ ਹੋ, ਫਰਾਡ ਕਰ ਰਹੇ ਹੋ, it's a wrong. ਤਾਂ ਮੇਰੇ ਕੋਲ ਤਾਂ ਇੰਨਾ ਕੁ ਹੈ ਜੀ। ਫਿਰ ਤੋਂ ਇੱਕ ਵਾਰ ਬਹੁਤ ਵੱਡੀਆਂ ਨਾਮੀ ਏਜੰਸੀਆਂ ਨੇ ਜਿਹੜੀਆਂ ਆਪਦਾ ਨਾਮ ਦਿਖਾਉਂਦੀਆਂ ਨੇ, ਜਿਹੜੀਆਂ ਐਡਸ ਚਲਾਉਂਦੀਆਂ ਨੇ, ਪਰ ਪੱਲੇ ਥੱਲੇ ਉਹਨਾਂ ਦੇ ਵੀ ਕੁਛ ਨਹੀਂ ਹੈਗਾ। ਬਹੁਤ ਸਾਰੇ ਕੇਸਿਸ ਨੇ ਜਿਨ੍ਹਾਂ ਵਿੱਚ ਅੱਧੀ ਰਾਤਾਂ ਨੂੰ ਫੋਨ ਸਾਨੂੰ ਆਉਂਦੇ ਨੇ ਕਿ ਟਿਕਟ ਬੁੱਕ ਕਰਿਓ ਜੀ, ਸਾਨੇ ਉੱਥੋਂ ਬੁੱਕ ਕਰਾਈ ਸੀਗੀ, ਹੁਣ ਉਹ ਫੋਨ ਵੀ ਨਹੀਂ ਚੱਕ ਰਹੇ। ਪਰ ਟਰੈਵਲ ਮੈਟ ਵੱਲੋਂ ਤੁਹਾਨੂੰ ਕਦੇ ਵੀ ਜਦੋਂ ਤੱਕ ਸਾਹ ਚੱਲਦੇ ਨੇ ਕਦੇ ਵੀ ਇਹ ਚੀਜ਼ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗੀ ਕਿ ਅਸੀਂ ਤੁਹਾਡੀ ਟਿਕਟ ਬੁੱਕ ਕਰਤੀ ਤੇ ਉਹ ਬੁੱਕ ਕਰਨ ਤੋਂ ਬਾਅਦ ਤੁਹਾਡਾ ਫੋਨ ਨਾ ਚੱਕਿਆ ਜਾਵੇ। ਰਾਤ ਨੂੰ ਚਾਹੇ 1 ਵਜੇ ਹੋਵੇ, 2, 4, ਜਿੰਨੇ ਵਜੇ ਹੋਣਗੇ, ਤੁਹਾਡੀ ਕਾਲ ਸਾਡੇ ਦੁਆਰਾ ਪਿਕ ਕਰੀ ਜਾਊਗੀ, ਕਿਉਂਕਿ ਸਾਨੂੰ ਆਪਦੇ ਕੰਮ ਉੱਤੇ ਪੂਰੀ ਤਰੀਕੇ ਦਾ ਪ੍ਰਾਊਡ ਹੈ, ਮਾਣ ਹੈ। ਤਾਂ ਗੱਲਾਂ ਕਰਦੇ ਕਰਦੇ ਮੈਂ ਪਹੁੰਚ ਗਿਆ ਜੀ ਆਪਦੇ ਵਾਈਫ ਦੇ ਸਕੂਲ। ਤਾਂ ਬਾਕੀ ਮਿਲਦੇ ਹਾਂ ਸੰਗਰੂਰ ਜਾ ਕੇ ਵਾਪਸ। ਤਾਂ ਮੈਡਮ ਨੂੰ ਲੈ ਲਿਆ ਸਕੂਲ ਤੋਂ, ਅਸੀਂ ਵਾਪਸ ਸੰਗਰੂਰ ਵੀ ਆ ਗਏ। But there is a twist in the story, baby. ਸਾਡਾ ਕੁਝ ਖਾਣ ਦਾ ਮਨ ਕਰਿਆ ਬਾਹਰ ਦਾ, ਇਸ ਕੇ ਬਾਹਰਲੇ ਮੁਲਕ ਦਾ ਕੁਝ ਖਾ ਲਈਏ, ਘਰੇਲੂ ਮੁਲਕ ਦਾ ਫੇਰ ਖਾਵਾਂਗੇ। ਤੇ ਜਦੋਂ ਵਲੌਗ ਮੇਰੀ ਮਾਂ ਦੇਖੂਗੀ ਫਿਰ ਉਹਨੇ ਮੇਰੇ ਤੇ ਹਮਲੇ ਕਰ ਦੇਣੇ। ਤਾਂ ਮਾਂ ਮੈਨੂੰ ਮਾਫ ਕਰੀ ਮਾਂ ਮੇਰੀਏ, ਅੱਜ ਮੈਂ ਤੇਰਾ ਹੱਥੀਂ ਬਣਾਇਆ ਖਾਣਾ ਪਾਇਆ। ਨਹੀਂ, ਮੈਂ ਆ ਕੇ ਘਰੇ ਉਹ ਵੀ ਖਾਊਂਗਾ ਮੰਮੀ। ਮੈਂ ਘਰ ਆ ਕੇ ਸੋ ਗਿਆ ਸੀਗਾ। ਲੈ ਤੇ ਬੜੀ ਘੈਂਟ ਨੀਂਦ ਆਈ। ਮੈਂ ਤਾਂ ਆਉਣ ਸਾਰ ਨਾ ਰਜਾਈ ਪਈ ਸੀਗੀ, ਬਸ ਵਿੱਚ ਡਿੱਗ ਗਿਆ, ਪੈ ਗਿਆ ਮੈਂ ਤਾਂ। ਹੁਣ ਮੈਂ ਜਾ ਰਿਹਾ ਆਫਿਸ ਵਧਾਉਣ। ਆ ਜਾ ਤੂੰ। ਆਫਿਸ ਵਧਾ ਕੇ ਆ ਕੇ ਇੱਕ ਰਾਮ ਕੋਲ ਜਾ ਕੇ ਆਉਣਾ, ਬਸ ਫਿਰ ਘਰੇ ਆ ਕੇ ਬਹਿੰਦੇ ਆ, ਕਿਉਂਕਿ ਹੁਣ ਤਾਂ ਹਨੇਰਾ ਹੋ ਗਿਆ, ਹੁਣ ਕਿਆ ਕਰ ਸਕਦੇ, ਕੁਛ ਨਹੀਂ ਕਰ ਸਕਦੇ।
ਸ਼ਾਮ ਦੀ ਗੇੜੀ ਸ਼ੇੜੀ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਹੁਤ ਠੰਡ ਹੈ ਤੇ ਕਿੱਡੇ ਨੇ ਬਿਲਕੁਲ ਗਰਮੀਆਂ ਬਣਾ ਰੱਖੀਆਂ ਸੀ ਘਰੇ। ਐਵੇਂ ਕਰਦੇ ਹੁੰਦੇ। ਚਲੋ ਜੀ, ਤੁਹਾਨੂੰ ਵੀ ਠੰਡ ਲੱਗ ਰਹੀ ਹੈ, ਲੈ ਲੈ। ਔਲਾਦ ਸਕਸੈਸਫੁਲ ਹੋ ਗਈ, ਆਪਣੇ ਪਾਪਾ ਨੂੰ ਲੈ ਆਈ, ਕਹਿੰਦਾ ਕੇਕ ਲੈਣਾ।
ਆਹ ਲੈਣਾ ਤੂੰ? ਖਾ ਲੇਗਾ ਤੂੰ ਇਹ? ਕਿਵੇਂ ਖਾਏਗਾ? ਕਿਵੇਂ ਖਾਏਗਾ? ਐਸੇ ਐਸੇ ਖਾਏਗਾ ਤੂੰ?
ਨਹੀਂ, ਬਹੁਤ ਕਰੀਮ ਵਾਲਾ ਹੈ।
ਹੈ?
ਨਹੀਂ, ਕਰੀਮ ਵਾਲਾ ਨਾ ਲਓ। ਆ ਠੀਕ ਹੈ, ਆ ਲੈ ਲਓ।
ਮਿਲਕ ਬਦਾਮ, ਮਿਲਕ ਬਦਾਮ ਲੈਣਾ?
ਆ ਲੈਣਾ ਆਹਾ।
ਉਹ ਤਾਂ ਉਹ ਹੈ ਵਧੀਆ ਨਹੀਂ ਹੈਗਾ ਇਹ, ਮੇਰੇ ਤੋਂ ਨਹੀਂ ਖਾਦਾ ਨਾ ਯਾਰ।
ਦੇਖੀ ਕਿਆ ਜੇ ਡੇਂਜਰ ਜੇ ਪਸੰਦ ਕਰਦਾ ਹੈ।
ਆ ਕਰਦੇ ਯਾਰ, ਮੇਰੇ ਕੋਲ ਆ ਪੈਕ ਕਰ ਆ ਲੈ ਲਿਆ।
ਅੱਜ ਸਕਸੈਸਫੁਲ ਹੋ ਗਿਆ ਤਾਂ ਕੇਕ ਲੈ ਲਿਆ।
ਠੀਕ ਹੈ। ਹੈਪੀ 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 ਡੇ ਦੇਖ ਲਓ, ਹੈਪੀ ਡੇ।
ਚਾਕਲੇਟ। ਅੱਜ ਕਿਉਂ ਕੇਕ ਦਵਾਇਆ ਜਾ ਰਿਹਾ ਹੈ ਇੱਕਦਮ?
ਵੈਸੇ ਇਹ ਆ ਜਾਂਦਾ, ਮੁੜਨਾ ਨਹੀਂ ਚਾਹੀਦਾ ਯਾਰ। ਕੁਝ ਚੀਜ਼ਾਂ ਨਾ ਆਪਣੇ ਘਰਦਿਆਂ ਦੀ, ਆਪਦੇ ਬੱਚਿਆਂ ਦੀ ਖੁਸ਼ੀ ਲਈ ਕਰ ਦੇਣਾ ਚਾਹੀਦੇ ਨੇ, ਉਹਦੇ ਲਈ ਸਪੈਸ਼ਲ ਓਕੇਸ਼ਨ ਵਗੈਰਾ ਨਹੀਂ ਦੇਖਿਆ ਹੁੰਦਾ, ਜਿਵੇਂ ਕਿ ਅੱਜ ਕੀਤਾ। ਇਸ ਦੀ ਖੁਸ਼ੀ ਸੀਗੀ ਹੈਪੀ ਹੈਪੀ ਟੂ you to ਜੀ, ਤੇ ਹੈਪੀ ਟੂ you to ਜੀ ਦੇ ਲਈ ਇਹਦੇ ਲਈ ਮੈਂ ਲਿਆਤਾ ਕੇਕ ਤੇ ਇਹਦੇ ਉੱਤੇ ਕੀ ਲਿਖਾਇਆ? ਹੈਪੀ ਡੇ।
ਮੈਂ ਉਹ ਲੈ ਕੇ ਆਵਾਂ, ਚਾਕੂ ਲੈ ਕੇ ਆਵਾਂ, ਰੁਕ ਜਾਓ।
ਹੈ ਉਹ ਕੀ ਹੈ ਇਹ? Happy happy to you to you. ਦਾਦੀ ਨੂੰ ਬੁਲਾ ਲਿਓ ਤੇ ਦਾਦੀ ਨੂੰ ਬੁਲਾ ਕੇ ਲਿਆ। ਫਿਰ ਤੇ ਤੋਂ ਕਟਾਉਣਾ ਨਹੀਂ, ਫਿਰ ਕਟਾਉਣਾ ਨਹੀਂ। ਦਾਦੀ ਜੀ ਨੂੰ ਆਵਾਜ਼ ਮਾਰੋ।
ਦਾਦੀ।
I will do you cut. I will do you cut.
ਓਏ, ਲੱਕੜ ਦਾ
Happy to you ਕੱਟ ਮਾ, ਆਜੋ।
ਇਹਨਾਂ ਨੇ ਨਾਈਫ ਨਹੀਂ ਦਿੱਤਾ।
ਤਾਂ ਬਸ ਕਈ ਵਾਰ ਵੈਸੇ ਵੀ ਕੱਟ ਲੈਣਾ ਚਾਹੀਦਾ।
ਚਲੋ ਚਲੋ।
Happy happy to you.
Happy happy to you, happy happy to you, happy happy to you, happy happy to you.
Happy happy
ਸਾਨੂੰ ਦੇ ਦੇ।
Happy day.
ਸਾਨੂੰ ਦੇ ਦੇ।
Happy happy to you, happy happy to you, happy happy to you.
ਭੁੱਖਿਆ ਭੁੱਖੂ ਭੁੱਖੂ, ਖਾ ਜਾ ਖਾ ਜਾ ਖਾ ਜਾ ਇੱਥੋਂ।
ਆਲਾ ਆਲਾ ਆਲਾ।